ਦੀ ਬਾਣੀ ਨੇ ਕਿਹਾ, ਚਾਰ ਗੱਲਾਂ ਬੰਦੇ ਨੂੰ ਨਹੀਂ ਭੁੱਲਦੀਆਂ: ਖਾਣਾ, ਪੀਣਾ, ਹੱਸਣਾ, ਸੌਣਾ। ਕੀ ਭੁੱਲਿਆ ਜੀ? ਵਿਸਰ ਗਿਆ ਹੈ ਮਰਨਾ। ਅੱਛਾ, ਮੌਤ ਭੁੱਲੀ ਤੇ ਦੂਜਾ ਕੀ ਭੁੱਲਿਆ? ਖਸਮ ਵਿਸਾਰ ਖੁਆਰੀ ਕੀਨੀ, ਧ੍ਰਿਗ ਜੀਵਨ ਨਹੀਂ ਰਹਿਣਾ। ਮਹਾਰਾਜ ਕਹਿੰਦੇ ਨੇ, ਖਸਮ ਭੁੱਲ ਗਿਆ, ਮੌਤ ਭੁੱਲੀ ਤੇ ਖਸਮ ਭੁੱਲਿਆ। ਜਿਨ੍ਹਾਂ ਬੰਦਿਆਂ ਨੂੰ ਮੌਤ ਚੇਤੇ ਵਿੱਚ ਰਹਿੰਦੀ ਏ, ਉਹਨਾਂ ਨੂੰ ਖਸਮ ਵੀ ਚੇਤੇ 'ਚ ਰਹਿੰਦਾ ਏ। ਹੰਕਾਰੀ ਬੰਦਾ ਬਣੇਗਾ ਉਦੋਂ ਜਦੋਂ ਉਹਨੂੰ ਮੌਤ ਭੁੱਲ ਜਾਏਗੀ। ਉਹਦੇ ਦੈਵੀ ਗੁਣ ਸੜ ਕੇ ਸੁਆਹ ਹੋ ਜਾਣਗੇ ਜਦੋਂ ਬੰਦੇ ਨੂੰ ਮੌਤ ਯਾਦ। ਮੈਨੂੰ ਚਲੋ ਗੱਲ ਯਾਦ ਆ ਗਈ, ਉਹ ਕਿਸੇ ਦਾ ਮਨ ਨਹੀਂ ਸੀ ਟਿਕਦਾ ਨਾਮ ਸਿਮਰਨ ਦੇ ਵਿੱਚ। ਕਿ ਮਹਾਂਪੁਰਖ ਦੇ ਕੋਲ ਚਲਾ ਗਿਆ ਰੱਬ ਦਾ ਪਿਆਰਾ। ਆਖਿਆ ਜੀ, ਮੈਂ ਸਿਮਰਨ ਕਰਨਾ ਚਾਹੁੰਦਾ ਜੀ, ਮੇਰਾ ਬਿਰਤੀ ਲੱਗਦੀ ਕੋਈ ਨਹੀਂ। ਉਹਨੇ ਅੱਗਿਓਂ ਹਾਸੇ ਦੇ ਨਾਲ ਹੀ ਕਹਿ ਲਓ, ਚਲੋ ਸਮਝਾਉਣ ਵਾਸਤੇ ਉਹਨੂੰ ਕਹਿਤਾ, ਕਹਿੰਦਾ ਤੂੰ ਸਿਮਰਨ ਦੀਆਂ ਗੱਲਾਂ ਕਰਦਾ ਪਿਆ, ਮੈਂ ਤੇਰੇ ਤੇ ਲੇਖ ਪੜ੍ਹ ਲਿਆ, ਤੂੰ ਤੇ 25 ਦਿਨਾਂ ਬਾਅਦ ਮਰ ਜਾਣਾ। ਉਹ ਕਹਿੰਦਾ ਹੈ, 25 ਦਿਨਾਂ ਬਾਅਦ ਮੈਂ ਮਰ ਜਾਣਾ? ਤੁਸੀਂ ਹੈਰਾਨ ਹੋ ਜਾਓਗੇ, ਲਿਖਣ ਵਾਲੇ ਬੜੀ ਕੀਮਤੀ ਗੱਲ ਲਿਖੀ। ਉਹਨੇ ਬੜਾ ਸਿਮਰਨ ਕੀਤਾ, ਬੜੀ ਬੰਦਗੀ ਕੀਤੀ ਉਹਨੇ। ਕਿਹਾ ਦਿਨ ਤੇ ਬੜੇ ਥੋੜੇ ਆ, ਚੱਲ ਮਨਾ, ਬੜੇ ਪਾਪ ਕੀਤੇ, 25 ਦਿਨ ਹੀ ਕੋਈ ਚੰਗਾ ਕਰ ਲਾ। ਉਹ ਜਦੋਂ 25ਵਾਂ ਦਿਨ ਹੋਇਆ ਤੇ ਰਾਤ ਦੇ 12 ਵਜੇ ਤੇ ਦਿਲ ਦੀ ਧੜਕਣ ਉਹਦੀ ਵਧਣੀ ਸ਼ੁਰੂ ਹੋ ਗਈ ਵੀ ਹੁਣ ਤੇ 26ਵਾਂ ਦਿਨ ਸ਼ੁਰੂ ਹੋ ਜਾਣਾ। ਜਦੋਂ ਚਲੋ 25 ਦਿਨ ਪੂਰੇ ਹੋਏ, 26ਵਾਂ ਦਿਨ ਆ ਗਿਆ, ਮਰਿਆ ਕੋਈ ਨਹੀਂ। ਜਾ ਮਹਾਂਪੁਰਖ ਦੇ ਕੋਲ ਜਾ ਕੇ ਚੱਲਿਆ, ਕਹਿੰਦਾ ਤੁਸੀਂ ਝੂਠ ਬੋਲਿਆ। ਉਹ ਚੰਗੇ ਉਹਨੇ ਦਬਕੇ ਮਾਰੇ, ਤੁਸੀਂ ਝੂਠ ਕਿਉਂ ਬੋਲਿਆ, ਮੈਂ ਤਾਂ ਮਰਿਆ ਹੀ ਨਹੀਂ। ਉਹ ਕਹਿੰਦਾ ਮੈਂ ਤੈਨੂੰ ਇਹੀ ਸਮਝਾਉਣਾ ਚਾਹੁੰਦਾ, ਤੈਨੂੰ 25 ਦਿਨ ਮੌਤ ਚੇਤੇ ਤੇ ਵਾਹਿਗੁਰੂ ਚੇਤੇ ਹੈ, ਤੇ ਜੇ ਤੂੰ ਹਮੇਸ਼ਾ ਹੀ ਮੌਤ ਨੂੰ ਚੇਤੇ ਰੱਖ ਲੈ ਤੇ ਰੱਬ ਹਮੇਸ਼ਾ ਚੇਤੇ ਰਹੇਗਾ ਨਾ। ਹੁਣ ਇਹ ਗੱਲ ਸਾਡੇ ਤੇ ਵੀ ਢੁਕਦੀ। ਅਸੀਂ ਸ਼ਮਸ਼ਾਨ ਭੂਮੀ 'ਚ ਜਾਂਦੇ ਹਾਂ, ਵਕਤੀ ਤੌਰ ਤੇ ਸਾਡੇ ਅੱਖਾਂ 'ਚ ਪਾਣੀ ਆਉਂਦਾ ਨਾ, ਬਾਅਦ ਵਿੱਚ ਨਿਕਲਦਿਆਂ ਸਾਰ ਹੀ ਮਾਫ ਕਰ ਦੇਣਾ, ਉਹੀ ਹੰਕਾਰ, ਉਹੀ ਬੰਦੇ ਦੇ ਜੀਵਨ 'ਚ ਹਉਮੈ ਹੈ, ਉਹੀ ਜ਼ਿੰਦਗੀ ਜਿੱਦਾਂ ਪਹਿਲਾਂ ਸੀ। ਸ਼ਮਸ਼ਾਨ ਘਾਟ ਹੋ ਕੇ ਆਇਆ, ਆਉਂਦੇ ਆਉਂਦੇ ਇਹਨੂੰ ਆਪਣਾ ਆਪ ਚੇਤਾ ਹੋ ਗਿਆ। ਤੇ ਸਾਧ ਸੰਗਤ, ਸ਼ਬਦ ਦੀ ਕਮਾਈ, ਜਿਹੜੇ ਰੱਬ ਦੇ ਪਿਆਰੇ ਸ਼ਬਦ ਦੀ ਕਮਾਈ ਕਰਦੇ ਹਨ, ਫਿਰ ਉਹ ਜ਼ਿੰਦਗੀ ਦੇ ਵਿੱਚ ਕਦੀ ਖੁਆਰ ਨਹੀਂ ਹੁੰਦੇ।